ਸਟਾਰਟ ਕਰ ਲਾ, ਜੇ ਪਟਾਕਾ ਪੈ ਗਿਆ ਤਾਂ ਅੱਗ ਲਾ ਦੂੰਗਾ। ਇਹ ਗੱਲ ਕਹਿ ਰਹੇ ਨੇ ਪੁਲਿਸ ਵਾਲੇ ਇੱਕ ਨੌਜਵਾਨ ਨੂੰ ਜੋ ਕਿ ਬੁਲਟ ਦੇ ਉੱਤੇ ਸੀ। ਦਰਅਸਲ ਤੁਸੀਂ ਗੀਤ ਜ਼ਰੂਰ ਸੁਣੇ ਨੇ ਕਿ ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ, ਪਰ ਹੁਣ ਜੇ ਇਹ ਪਟਾਕੇ ਪਾਓਗੇ ਤਾਂ ਫਿਰ ਪੁਲਿਸ ਤੁਹਾਡੇ ਵੀ ਪਟਾਕੇ ਪਾਵੇਗੀ। ਵੱਡਿਆਂ ਘਰਾਂ ਦੇ ਕਾਕੇ, ਵਿਗੜੇ ਕਾਕੇ ਹੁਣ ਨਹੀਂ ਪਾ ਸਕਣਗੇ ਬੁਲਟ ਦੇ ਪਟਾਕੇ, ਤਾਂ ਕਿਉਂਕਿ ਪੰਜਾਬ ਦੀ ਪੁਲਿਸ ਹੁਣ ਸ਼ੋਰ ਪ੍ਰਦੂਸ਼ਣ ਬਰਦਾਸ਼ਤ ਨਹੀਂ ਕਰੇਗੀ। ਦਰਅਸਲ ਲੁਧਿਆਣਾ ਦੇ ਵਿੱਚ ਇਹ ਅਜਿਹਾ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਪੁਲਿਸ ਦੇ ਨਾਲ ਨੌਜਵਾਨ ਦੀ ਕਾਫੀ ਜ਼ਿਆਦਾ ਬਹਿਸਬਾਜ਼ੀ ਹੋਈ ਆ। ਪੁਲਿਸ ਵਾਲਾ ਸਿੱਧਾ ਕਹਿ ਰਿਹਾ, ਕਹਿੰਦਾ ਸਟਾਰਟ ਕਰ ਲੈ, ਜੇ ਪਟਾਕਾ ਪੈ ਗਿਆ ਅੱਗ ਲਾ ਦੂੰ। ਕੀ ਕੋਈ ਕੁਝ ਗੱਲਬਾਤ ਹੋਈ ਆ, ਪੂਰੀ ਗੱਲਬਾਤ ਪਹਿਲਾਂ ਤੁਹਾਨੂੰ ਉਹ ਵੀਡੀਓ ਦੇ ਵਿੱਚ ਦਿਖਾਉਂਦੇ ਹਾਂ।
ਜਾਓ ਜਾਓ ਫਿਰ। ਕਿਉਂ ਜਾਓ? ਉਹ ਪਬਲਿਕ ਆ, ਪੁੱਛੋ ਪਬਲਿਕ ਨੂੰ, ਪੁੱਛੋ। ਕਿਉਂ ਪੁੱਛੋ? ਪੁੱਛੋ ਪਬਲਿਕ ਨੂੰ। ਧੋਖੇ ਨਾਲ ਲਾਇਸੈਂਸ ਫੜਿਆ। ਹੁਣ ਵੀ ਕਹਿੰਦਾ ਵੀਰੇ ਸਟਾਰਟ ਕਰ ਲਾ, ਪਟਾਕਾ ਵੱਜ ਗਿਆ ਅੱਗ ਲਾ ਦੂੰ। ਜਿਹੜਾ ਪਟਾਕੇ ਦੀ ਗੱਲ ਹੋਈ ਆ, ਪਟਾਕਾ। ਤੁਸੀਂ ਮੈਨੂੰ ਰੋਕਿਆ, ਤੁਸੀਂ ਮੈਨੂੰ ਰੋਕਿਆ।
ਆਹੋ, ਮੈਂ ਚਲਾਨ ਕੀਤਾ, ਚਲਾਨ।
ਮੇਰਾ ਚਲਾਨ ਕਰ ਦੋ। ਧੋਖੇ ਨਾਲ ਚਲਾਨ ਕੀਤਾ।
ਰਸੀਦ ਲੈਣੀ ਤਾਂ ਲੈ ਲਾ।
ਮੈਂ ਰਸੀਦ ਕੀ ਕਰਨੀ ਆ? ਰਸੀਦ ਤਾਂ ਥਾਣੇ ਆ ਕੇ ਲਊਂਗਾ।
ਲੈ ਲਓ ਜੀ, ਥਾਣੇ ਲੈ ਲਓ।
ਬਾਜੀ ਨਜਾਇਜ਼ ਕੰਮ ਆ।
ਹਾਂ, ਠੀਕ ਹੈ ਸਰ।
ਕੁਛ ਨਿਕੰਮੇ ਅਫਸਰਾਂ ਕਰਕੇ ਪੰਜਾਬ ਪੁਲਿਸ ਬਦਨਾਮ ਹੋ ਰਹੀ ਆ।
ਰਸੀਦ ਲੈਣੀ ਚਾਹੁੰਦੇ ਲੈ ਲਓ।
ਮੈਂ ਪੰਜਾਬ ਪੁਲਿਸ ਨੂੰ ਮਾੜਾ ਨਹੀਂ ਕਹਿੰਦਾ ਵੀਰੇ, ਪਰ ਸਾਡੇ ਕੁਝ ਨਿਕੰਮੇ ਅਫਸਰਾਂ ਕਰਕੇ ਪੰਜਾਬ ਪੁਲਿਸ ਨਾਲ ਬਦਨਾਮ ਹੋ ਰਿਹਾ। ਸ਼੍ਰੀਮਾਨ ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ, ਕੁਝ ਨਿਕੰਮੇ ਅਫਸਰਾਂ ਦਾ ਤਬਾਦਲਾ ਕੀਤਾ ਜਾਵੇ। ਮੈਂ ਚੜ੍ਹਦੀ ਕਲਾ ਸਪੋਰਟਸ ਕਲੱਬ ਲੁਧਿਆਣਾ ਦਾ ਗੈਰੀ ਬੋਪਰ ਸੀਨੀਅਰ Punjab ਗੋਲਡ ਮੈਡਲਿਸਟ ਗੱਲ ਕਰ ਰਿਹਾ ਵੀਰੇ। ਔਰ ਸਾਡੀ ਵੀਰੇ ਲੁਧਿਆਣੇ ਦੇ ਵਿੱਚ ਇੱਕ ਸੇਵਾ ਚੱਲਦੀ ਆ ਪਿਛਲੇ 10 ਸਾਲ ਤੋਂ। ਕਿਸੇ ਨੂੰ ਸ਼ਹਿਰ ਦੇ ਵਿੱਚ ਖੂਨ ਦੀ ਲੋੜ ਹੋਵੇ ਵੀਰੇ, ਸਾਨੂੰ ਫੋਨ ਕਰਦੇ ਆ। ਸਾਡਾ ਇੱਕ ਬੰਦਾ ਜਾ ਕੇ ਖੂਨਦਾਨ ਕਰਕੇ ਆਉਂਦਾ। ਦੱਸੋ ਫਿਰ ਅਸੀਂ ਹੁੱਲੜਬਾਜ਼ੀ ਕਰਾਂਗੇ? ਅਸੀਂ ਤਾਂ ਭੈਣਾਂ ਨੂੰ ਮਦਦ ਕਰਦੇ ਆ, ਲੋਕਾਂ ਨੂੰ ਫ੍ਰੀ ਕੰਮ ਤੇ ਲਵਾਉਂਦੇ ਆ ਵੀਰੇ। ਚੜ੍ਹਦੀ/ਕਲਾ/ਜੌਬਸ ਇੰਸਟਾਗ੍ਰਾਮ ਤੇ ਸਰਚ ਕਰ ਲਓ ਵੀਰੇ, ਲੋਕਾਂ ਨੂੰ ਫ੍ਰੀ ਕੰਮ ਤੇ ਲਵਾਉਂਦੇ ਆ। ਇੱਕ ਵੀ ਬੰਦਾ ਕਰੇ ਵੇ, ਲੁਧਿਆਣੇ ਸ਼ਹਿਰ ਦੇ ਵਿੱਚ ਅੱਧੀ ਤਨਖਾਹ ਲੈਂਦੇ ਆ, ਮੈਂ ਫ੍ਰੀ ਸੇਵਾ ਦਿੰਦਾ ਵੀਰੇ। ਪਹਿਲਾਂ ਮੇਰੇ ਤੇ ਕੈਮਰਾ ਲਾਓ।
ਇਹਨੂੰ ਇੱਧਰ ਕਰ ਲੈ ਮਾੜਾ।
ਪਬਲਿਕ ਨਾ ਨਾ, ਪਬਲਿਕ ਹੀ ਦੱਸੂਗੀ।
ਆਹ ਸਲਾਂਸਰ ਚੇਂਜ
ਅੱਛਾ ਜੀ, ਠੀਕ ਆ ਜੀ, ਕਰੋ ਵੀਰੇ।
ਸਾਰਾ ਸਲਾਂਸਰ ਚੇਂਜ ਕੀਤਾ ਮੋਟਰਸਾਈਕਲ ਦਾ।
ਪਬਲਿਕ ਨੇ ਕੀ ਦੱਸਣਾ? ਹੁਣ ਮੇਰੀ ਸੁਣੋ, ਵੀਰੇ ਕੈਮਰਾ ਉੱਤੇ ਕਰੋ।
ਹੋਇਆ ਕੀ ਆ ਸਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਕੀ ਹੈ ਸਰ ਤੁਹਾਡਾ?
ਮੈਂ ਤੁਹਾਡਾ ਆਪਣਾ ਇੰਡੀਅਨ ਟ੍ਰੇਡ ਯੂਨੀਅਨ ਦਾ ਪ੍ਰੈਜ਼ੀਡੈਂਟ ਲੁਧਿਆਣਾ ਮੌਜੂਦਾ ਗੈਰੀ ਬੋਪਾਰਾਏ, ਗੈਰੀ ਸਿੱਧੂ ਬੋਲ ਰਿਹਾ ਵੀਰੇ। ਆ ਸਾਡੇ ਅਫਸਰ ਨੇ ਪੰਜਾਬ ਪੁਲਿਸ ਦੇ ਜਸਮੇਲ ਸਿੰਘ ਜੀ, ਇਹਨਾਂ ਨੇ ਮੈਨੂੰ ਰੋਕਿਆ। ਮੈਨੂੰ ਕਾਹਲੀ 'ਚ ਮੇਰੇ ਸਿਰ ਤੇ ਪੱਗ ਬੰਨ੍ਹੀ ਆ, ਹੈਲਮਟ ਦੀ ਕੋਈ ਲੋੜ ਨਹੀਂ, ਲਾਇਸੈਂਸ ਮੇਰੇ ਕੋਲੇ ਆ। ਸੱਚ ਬੋਲੂੰਗਾ ਵੀਰੇ, ਆਰਸੀ ਮੇਰੇ ਕੋਲ ਹੈ ਨਹੀਂ ਸੀ। ਮੈਂ ਕਿਹਾ ਭਾਜੀ ਆਰਸੀ ਘਰੇ ਰਹਿ ਗਈ, ਮੈਂ ਸੱਚਾਈ ਆ। ਇਹਨਾਂ ਨੇ ਕਿਹਾ ਬੇਟਾ ਲਾਇਸੈਂਸ ਦੇ ਦਿਓ, ਮੈਂ ਕਿਹਾ ਜੀ ਲੈ ਲਓ। ਫਿਰ ਮੈਨੂੰ ਕਹਿੰਦੇ ਨੇ ਜੀ ਤੁਹਾਡਾ ਚਲਾਨ ਕਰਨਾ। ਮੈਂ ਕਿਹਾ ਬਾਈ ਜੀ ਕਾਹਦਾ? ਕਹਿੰਦਾ ਪਟਾਕਾ ਵੱਜਦਾ। ਮੈਂ ਕਿਹਾ ਜਨਾਬ ਤੁਸੀਂ ਪਟਾਕਾ ਮਾਰ ਦਿਓ, ਪਟਾਕਾ ਵੱਜ ਗਿਆ ਮੈਂ ਇੱਥੇ ਅੱਗ ਲਾ ਕੇ ਫੂਕ ਜੂ। ਫਿਰ ਮੈਨੂੰ ਕਹਿੰਦਾ ਤੂੰ ਮੇਰੇ ਨਾਲ ਪੰਗੇ ਨਾ ਲੈ, ਤੂੰ ਮੇਰੇ ਨਾਲ ਉਹ ਨਾ ਕਰ, ਮੈਂ ਤੈਨੂੰ ਆਹ ਕਰ ਦੂੰ, ਮੈਂ ਤੈਨੂੰ ਬੰਦ ਕਰ ਦੂੰ। ਬਾਈ ਜੀ ਕੀ ਗਲਤੀ ਆ? ਮੈਂ ਵੀਰੇ 2004 ਦੇ ਵਿੱਚ, 2004 ਚ senior Punjab power lifting gold medalist ਆ ਔਰ ਨੈਸ਼ਨਲ ਗੋਲਡ ਆ ਵੀਰੇ ਮੇਰਾ। ਲਗਾਤਾਰ ਜ਼ਿਲ੍ਹੇ ਵਿੱਚ ਮੈਂ 3 ਸਾਲ ਗੋਲਡ ਮੈਡਲ ਜਿੱਤਿਆ ਹੋਇਆ ਜੀ। ਮੈਨੂੰ ਪੰਜਾਬ ਪੁਲਿਸ ਦੀ ਵਰਦੀ ਮਿਲੀ ਸੀ 2004 ਦੇ ਵਿੱਚ। ਮੈਂ ਕਿਉਂ ਛੱਡੀ ਆ? ਕਿਉਂ ਛੱਡੀ ਆ ਵੀਰੇ? ਭੈੜੇ ਅਫਸਰਾਂ ਕਰਕੇ, ਕੁਝ ਗੰਦੇ ਅਫਸਰਾਂ ਕਰਕੇ ਮੈਂ ਵਰਦੀ ਛੱਡੀ ਆ ਵੀਰੇ। ਆ ਜਨਾਬ ਖੜੇ ਨੇ, ਪੁੱਛ ਲਓ। ਜਨਾਬ ਕਹਿੰਦੇ ਪਬਲਿਕ ਨੂੰ ਪੁੱਛੋ, ਪਬਲਿਕ ਹੀ ਦੱਸੂਗੀ। ਦੱਸੋ ਮੈਂ ਕੀ ਪਟਾਕਾ ਨਹੀਂ ਮਾਰਿਆ, ਮੈਂ ਕੋਈ ਰੇਸ ਨਹੀਂ ਦਿੱਤੀ? ਦੱਸੋ ਵੀਰੇ ਕੀ ਗਲਤੀ ਆ? ਸਰਦਾਰ ਬੰਦਾ ਵਾਂ। ਆ ਮੇਰਾ ਕਾਰਡ ਆ, ਕੈਮਰਾ ਮਾਰ ਦੋ। ਕਿਸਾਨ ਮਜ਼ਦੂਰ ਏਕਤਾ ਦਾ ਮੈਂ ਸੀਨੀਅਰ ਆਗੂ ਆ ਵੀਰੇ ਔਰ ਇੰਡੀਅਨ ਟ੍ਰੇਡ ਯੂਨੀਅਨ ਦਾ ਪ੍ਰੈਜ਼ੀਡੈਂਟ ਆ ਵੀਰੇ ਮੈਂ, ਗੈਰੀ ਸਿੱਧੂ, ਗੈਰੀ ਬੋਪਾਰਾਏ। ਮੇਰੀ ਵੀਡੀਓ ਬਣਾ ਲਓ, ਪਬਲਿਕ ਕੀ ਬੋਲੂਗੀ ਦੱਸੋ। ਵੀਰ ਖੜੇ ਸੀਗੇ, ਮੈਂ ਕੀ ਨਜਾਇਜ਼ ਕੀਤਾ ਬੋਲੋ ਵੀਰੇ?
ਖੜੇ ਦੱਸਿਓ ਬਾਈ ਜੀ।
ਵੀਰੇ ਗਲਤ ਗੱਲ ਨਹੀਂ ਕਰਨੀ, ਸਰਦਾਰ ਬੰਦੇ ਗਲਤ ਗੱਲ ਨਾ ਕਰਿਓ। ਨਹੀਂ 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 ਨਹੀਂ, ਇਹਨਾਂ ਨੇ ਧੋਖੇ ਨਾਲ ਮੇਰਾ ਲਾਇਸੈਂਸ ਫੜਿਆ। ਫੇਰ ਮੈਨੂੰ ਕਹਿੰਦੇ ਵੀਰੇ ਮੈਂ ਚਲਾਨ ਕਰਨਾ, ਬੌਂਡ ਕਰਨਾ। ਕੀ ਬੌਂਡ ਕਰਨਾ ਵੀਰੇ? ਪਟਾਕਾ ਮਾਰੋ ਵੀਰੇ।
ਇਹ ਨਾ ਸ਼੍ਰੀਮਾਨ ਜੀ ਬੁਲਟ ਦਾ ਰੇਸ ਦੇ ਕੇ ਤੇਜ਼ ਰੇਸ ਦੇ ਨਾਲ ਆ ਰਿਹਾ ਸੀ, ਜਿਹਦੀ ਕਿ ਆਵਾਜ਼ ਬਹੁਤ ਜ਼ਿਆਦਾ, ਸਲਾਂਸਰ ਚੇਂਜ ਕੀਤਾ ਹੋਇਆ।
ਹਾਂਜੀ ਸਰ, ਮਾਮਲਾ ਕੀ ਹੋਇਆ?
ਇਸ ਬੰਦੇ ਨੂੰ ਆਪਾਂ ਰੋਕਿਆ ਤੇ ਰੋਕਣ ਦੇ ਬਾਵਜੂਦ ਇਹ ਸ਼੍ਰੀਮਾਨ ਜੀ ਤੋਂ ਮੈਂ ਪਿਆਰ ਨਾਲ ਕਿਹਾ, ਮੈਂ ਕਿਹਾ ਵੀਰ ਜੀ ਤੁਹਾਡਾ ਸਲਾਂਸਰ ਚੇਂਜ ਕੀਤਾ ਹੋਇਆ ਵੀ ਆਪਾਂ ਚਲਾਨ ਕਰਨਾ, ਲਾਇਸੈਂਸ ਦਿਓ। ਤੇ ਆਪਾਂ ਲਾਇਸੈਂਸ ਮੰਗਿਆ, ਲਾਇਸੈਂਸ ਲੈ ਲਿਆ ਤੇ ਉਸ ਤੋਂ ਬਾਅਦ ਮੈਂ ਚਲਾਨ ਕਰਨ ਲੱਗਾ ਜੀ, ਸ਼੍ਰੀਮਾਨ ਜੀ ਨੇ ਮੇਰੀ ਬੇਇੱਜ਼ਤੀ ਕਰੀ, ਬਹੁਤ ਜ਼ਿਆਦਾ ਬੋਲਦਾ ਰਿਹਾ ਵੀ ਮੈਂ ਐਂ ਕਰੂੰਗਾ ਜੀ, ਮੇਰਾ ਤੁਸੀਂ ਚਲਾਨ ਕਿਵੇਂ ਕਰ ਸਕਦੇ ਹੋ, ਤੁਸੀਂ ਬੰਦ ਕਿਵੇਂ ਕਰ ਸਕਦੇ ਹੋ, ਮੈਂ ਪੁਲਿਸ ਦਾ ਐਂ ਕਰਦਾ ਜੀ, ਮੈਂ ਪੁਲਿਸ ਨਾਲ ਵੀ ਪੁਲਿਸ ਇਦਾਂ ਦੀ ਆ। ਦੇਖੋ ਕਿੰਨਾ ਭੈੜਾ ਬੋਲ ਰਿਹਾ ਸੀਗਾ। ਹੁਣ ਵੀ ਤੁਹਾਡੇ ਲਾਈਵ ਦੇ ਵਿੱਚ ਕਿੰਨਾ ਪੁਲਿਸ ਬਾਰੇ ਕਿੰਨਾ ਗਲਤ ਬੋਲਿਆ।
ਵੀਰੇ ਕੁਝ ਕੁਝ ਮਾੜੇ ਅਫਸਰਾਂ ਕਰਕੇ ਸਾਰੀ ਪੰਜਾਬ ਪੁਲਿਸ ਬਦਨਾਮ ਨਹੀਂ, ਕੁਝ ਅਫਸਰ ਬਦਨਾਮ ਆ
ਠੀਕ ਆ ਸਰ, ਦੇਖੋ ਆ ਦੇਖੋ ਕਿੰਨੀ ਹੁਣ ਵੀ ਕਿੰਨੀ ਮਿਸਬਿਹੇਵ ਕਰ ਰਿਹਾ। ਠੀਕ ਆ ਜੀ, ਇਹਦਾ ਜਿਹੜਾ ਸਲਾਂਸਰ ਆ, ਸਲਾਂਸਰ ਚੇਂਜ ਕਰਨ ਕਰਕੇ ਆਪਾਂ ਚਲਾਨ ਕੀਤਾ, ਲਾਇਸੈਂਸ ਆਪਣੇ ਕੋਲ।
ਵੀਰੇ, ਕੁਝ ਅਫਸਰ ਬਦਨਾਮ ਆ।
ਤਾਂ ਤੁਸੀਂ ਸੁਣਿਆ ਪੁਲਿਸ ਦੇ ਨਾਲ ਕਿਸ ਤਰੀਕੇ ਨਾਲ ਗੱਲਬਾਤ ਹੋਈ ਆ। ਥੋੜੇ ਦਿਨ ਪਹਿਲਾਂ ਅਜਿਹਾ ਇੱਕ ਮਾਮਲਾ ਸਾਹਮਣੇ ਆਇਆ ਸੀ ਜਲੰਧਰ ਤੋਂ, ਜਿੱਥੇ ਕਿ ਪੁਲਿਸ ਵਾਲਾ ਧੱਕੇਸ਼ਾਹੀ ਕਰ ਰਿਹਾ ਸੀ, ਨੌਜਵਾਨ ਨੂੰ ਕਹਿ ਰਿਹਾ ਸੀ ਬੁਲਟ ਪਟਾਕੇ ਮਾਰਦਾ, ਪਰ ਨੌਜਵਾਨ ਕਹਿੰਦਾ ਤੁਸੀਂ ਫੜ ਲਓ ਬੁਲਟ ਦੀ ਚਾਬੀ, ਪਟਾਕਾ ਮਰਵਾ ਦਿਓ, ਜੇ ਪਟਾਕਾ ਪੈ ਗਿਆ ਕਹਿੰਦਾ ਬੁਲਟ ਤੁਹਾਡਾ। ਪਰ ਪੁਲਿਸ ਵਾਲਾ ਨਹੀਂ ਮੰਨਿਆ, ਕਹਿੰਦਾ ਵੀ ਇਹ ਫਿਰ ਅਣਖ ਦੀ ਗੱਲ ਅੜੀ ਤੇ ਲੈ ਗਏ ਗੱਲ, ਜਿਹੜੇ ਈਗੋ ਹਰਟ ਹੋ ਗਈ ਪੁਲਿਸ ਵਾਲੇ ਦੀ, ਤਾਂ ਉਹ ਨੌਜਵਾਨ ਦਾ ਬੁਲਟ ਲੈ ਗਿਆ, ਜਿਸ ਤੋਂ ਬਾਅਦ ਕਾਫੀ ਹੰਗਾਮਾ ਵੀ ਹੋਇਆ। ਤਾਂ ਅਜਿਹੀਆਂ ਚੀਜ਼ਾਂ ਜਿਹੜੀਆਂ ਹਰ ਦਿਨ ਦੇਖਣ ਨੂੰ ਮਿਲ ਰਹੀਆਂ, ਕਿਤੇ ਪੁਲਿਸ ਵਾਲੇ ਸਹੀ ਹੁੰਦੇ ਨੇ, ਕਿਤੇ ਪੁਲਿਸ ਵਾਲੇ ਗਲਤ ਵੀ ਜ਼ਰੂਰ ਹੁੰਦੇ ਨੇ। ਤਾਂ ਜਿਹੜੇ ਹੋਰ ਪੁਲਿਸ ਮੁਲਾਜ਼ਮ ਸੀ ਉੱਥੇ ਜਲੰਧਰ ਦੀ ਘਟਨਾ ਦੇ ਵਿੱਚ, ਉਹਨਾਂ ਦੇ ਵੱਲੋਂ ਸ਼ਰਾਬ ਪੀਤੀ ਹੋਈ ਸੀ, ਇਹ ਇਲਜ਼ਾਮ ਲੱਗੇ ਸੀ। ਪਰ ਇੱਥੇ ਜੇਕਰ ਤੁਸੀਂ ਪਟਾਕੇ ਮਾਰਦੇ ਹੋ ਤਾਂ ਉਹ ਪੁਲਿਸ ਬਰਦਾਸ਼ਤ ਨਹੀਂ ਕਰੇਗੀ। ਸਲੈਂਸਰ ਵੀ ਤੁਹਾਡੇ ਲਾਹ ਸਕਦੀ ਆ, ਚਲਾਨ ਵੀ ਮੋਟਾ ਕਰ ਸਕਦੀ ਆ, ਬੁਲਟ ਬੌਂਡ ਵੀ ਕਰ ਸਕਦੀ ਆ। ਤਾਂ ਜੇਕਰ ਤੁਹਾਡੇ ਕੋਲ ਵੀ ਬੁਲਟ ਆ, ਫਿਰ ਤੁਸੀਂ ਸਿਰਫ ਚਲਾਇਓ, ਪਰ ਸਲੈਂਸਰ ਚੇਂਜ ਕਰਕੇ ਚਲਾਇਓ, ਕਿਉਂਕਿ ਜੇ ਪਟਾਕੇ ਪੈ ਗਏ ਫਿਰ ਪੁਲਿਸ ਨੇ ਤੁਹਾਡੇ ਪਟਾਕੇ ਜ਼ਰੂਰ। ਤਾਂ ਤੁਸੀਂ ਸੁਣਿਆ ਪੁਲਿਸ ਦੇ ਨਾਲ ਕਿਸ ਤਰੀਕੇ ਨਾਲ ਗੱਲਬਾਤ ਹੋਈ ਆ। ਥੋੜੇ ਦਿਨ ਪਹਿਲਾਂ ਅਜਿਹਾ ਇੱਕ ਮਾਮਲਾ ਸਾਹਮਣੇ ਆਇਆ ਸੀ ਜਲੰਧਰ ਤੋਂ, ਜਿੱਥੇ ਕਿ ਪੁਲਿਸ ਵਾਲਾ ਧੱਕੇਸ਼ਾਹੀ ਕਰ ਰਿਹਾ ਸੀ, ਨੌਜਵਾਨ ਨੂੰ ਕਹਿ ਰਿਹਾ ਸੀ ਬੁਲਟ ਪਟਾਕੇ ਮਾਰਦਾ, ਪਰ ਨੌਜਵਾਨ ਕਹਿੰਦਾ ਤੁਸੀਂ ਫੜ ਲਓ ਬੁਲਟ ਦੀ ਚਾਬੀ, ਪਟਾਕਾ ਮਰਵਾ ਦਿਓ, ਜੇ ਪਟਾਕਾ ਪੈ ਗਿਆ ਕਹਿੰਦਾ ਬੁਲਟ ਤੁਹਾਡਾ। ਪਰ ਪੁਲਿਸ ਵਾਲਾ ਨਹੀਂ ਮੰਨਿਆ, ਕਹਿੰਦਾ ਵੀ ਇਹ ਫਿਰ ਅਣਖ ਦੀ ਗੱਲ, ਅੜੀ ਤੇ ਲੈ ਗਏ ਗੱਲ, ਜਿਹੜੇ ਈਗੋ ਹਰਟ ਹੋ ਗਈ ਪੁਲਿਸ ਵਾਲੇ ਦੀ, ਤਾਂ ਉਹ ਨੌਜਵਾਨ ਦਾ ਬੁਲਟ ਲੈ ਗਿਆ, ਜਿਸ ਤੋਂ ਬਾਅਦ ਕਾਫੀ ਹੰਗਾਮਾ ਵੀ ਹੋਇਆ। ਤਾਂ ਅਜਿਹੀਆਂ ਚੀਜ਼ਾਂ ਜਿਹੜੀਆਂ ਹਰ ਦਿਨ ਦੇਖਣ ਨੂੰ ਮਿਲ ਰਹੀਆਂ, ਕਿਤੇ ਪੁਲਿਸ ਵਾਲੇ ਸਹੀ ਹੁੰਦੇ ਨੇ, ਕਿਤੇ ਪੁਲਿਸ ਵਾਲੇ ਗਲਤ ਵੀ ਜ਼ਰੂਰ ਹੁੰਦੇ ਨੇ। ਤਾਂ ਜਿਹੜੇ ਹੋਰ ਪੁਲਿਸ ਮੁਲਾਜ਼ਮ ਸੀ ਉੱਥੇ ਜਲੰਧਰ ਦੀ ਘਟਨਾ ਦੇ ਵਿੱਚ, ਉਹਨਾਂ ਦੇ ਵੱਲੋਂ ਸ਼ਰਾਬ ਪੀਤੀ ਹੋਈ ਸੀ, ਇਹ ਇਲਜ਼ਾਮ ਲੱਗੇ ਸੀ। ਪਰ ਇੱਥੇ ਜੇਕਰ ਤੁਸੀਂ ਪਟਾਕੇ ਮਾਰਦੇ ਹੋ ਤਾਂ ਉਹ ਪੁਲਿਸ ਬਰਦਾਸ਼ਤ ਨਹੀਂ ਕਰੇਗੀ। ਸਲੈਂਸਰ ਵੀ ਤੁਹਾਡੇ ਲਾਹ ਸਕਦੀ ਆ, ਚਲਾਨ ਵੀ ਮੋਟਾ ਕਰ ਸਕਦੀ ਆ, ਬੁਲਟ ਬੌਂਡ ਵੀ ਕਰ ਸਕਦੀ ਆ। ਤਾਂ ਜੇਕਰ ਤੁਹਾਡੇ ਕੋਲ ਵੀ ਬੁਲਟ ਆ, ਫਿਰ ਤੁਸੀਂ ਸਿਰਫ ਚਲਾਇਓ, ਪਰ ਸਲੈਂਸਰ। ਤਾਂ ਤੁਸੀਂ ਸੁਣਿਆ ਪੁਲਿਸ ਦੇ ਨਾਲ ਕਿਸ ਤਰੀਕੇ ਨਾਲ ਗੱਲਬਾਤ ਹੋਈ ਆ। ਥੋੜੇ ਦਿਨ ਪਹਿਲਾਂ ਅਜਿਹਾ ਇੱਕ ਮਾਮਲਾ ਸਾਹਮਣੇ ਆਇਆ ਸੀ ਜਲੰਧਰ ਤੋਂ, ਜਿੱਥੇ ਕਿ ਪੁਲਿਸ ਵਾਲਾ ਧੱਕੇਸ਼ਾਹੀ ਕਰ ਰਿਹਾ ਸੀ, ਨੌਜਵਾਨ ਨੂੰ ਕਹਿ ਰਿਹਾ ਸੀ ਬੁਲਟ ਪਟਾਕੇ ਮਾਰਦਾ, ਪਰ ਨੌਜਵਾਨ ਕਹਿੰਦਾ ਤੁਸੀਂ ਫੜ ਲਓ ਬੁਲਟ ਦੀ ਚਾਬੀ, ਪਟਾਕਾ ਮਰਵਾ ਦਿਓ, ਜੇ ਪਟਾਕਾ ਪੈ ਗਿਆ ਕਹਿੰਦਾ ਬੁਲਟ ਤੁਹਾਡਾ। ਪਰ ਪੁਲਿਸ ਵਾਲਾ ਨਹੀਂ ਮੰਨਿਆ, ਕਹਿੰਦਾ ਵੀ ਇਹ ਫਿਰ ਅਣਖ ਦੀ ਗੱਲ, ਅੜੀ ਤੇ ਲੈ ਗਏ ਗੱਲ, ਜਿਹੜੇ ਈਗੋ ਹਰਟ ਹੋ ਗਈ ਪੁਲਿਸ ਵਾਲੇ ਦੀ, ਤਾਂ ਉਹ ਨੌਜਵਾਨ ਦਾ ਬੁਲਟ ਲੈ ਗਿਆ, ਜਿਸ ਤੋਂ ਬਾਅਦ ਕਾਫੀ ਹੰਗਾਮਾ ਵੀ ਹੋਇਆ। ਤਾਂ ਅਜਿਹੀਆਂ ਚੀਜ਼ਾਂ ਜਿਹੜੀਆਂ ਹਰ ਦਿਨ ਦੇਖਣ ਨੂੰ ਮਿਲ ਰਹੀਆਂ, ਕਿਤੇ ਪੁਲਿਸ ਵਾਲੇ ਸਹੀ ਹੁੰਦੇ ਨੇ, ਕਿਤੇ ਪੁਲਿਸ ਵਾਲੇ ਗਲਤ ਵੀ ਜ਼ਰੂਰ ਹੁੰਦੇ ਨੇ। ਤਾਂ ਜਿਹੜੇ ਹੋਰ ਪੁਲਿਸ ਮੁਲਾਜ਼ਮ ਸੀ ਉੱਥੇ ਜਲੰਧਰ ਦੀ ਘਟਨਾ ਦੇ ਵਿੱਚ, ਉਹਨਾਂ ਦੇ ਵੱਲੋਂ ਸ਼ਰਾਬ ਪੀਤੀ ਹੋਈ ਸੀ, ਇਹ ਇਲਜ਼ਾਮ ਲੱਗੇ ਸੀ। ਪਰ ਇੱਥੇ ਜੇਕਰ ਤੁਸੀਂ ਪਟਾਕੇ ਮਾਰਦੇ ਹੋ ਤਾਂ ਉਹ ਪੁਲਿਸ ਬਰਦਾਸ਼ਤ ਨਹੀਂ ਕਰੇਗੀ। ਸਲੈਂਸਰ ਵੀ ਤੁਹਾਡੇ ਲਾਹ ਸਕਦੀ ਆ, ਚਲਾਨ ਵੀ ਮੋਟਾ ਕਰ ਸਕਦੀ ਆ, ਬੁਲਟ ਬੌਂਡ ਵੀ ਕਰ ਸਕਦੀ ਆ। ਤਾਂ ਜੇਕਰ ਤੁਹਾਡੇ ਕੋਲ